Wada Depot Banga ਦੇ ਸੂਟਾਂ ਦੇ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ, ਜਿੱਥੇ ਤੁਹਾਨੂੰ ਸੱਤ ਸੱਤ ਸੌ ਵਾਲੇ ਸੂਟ ਮਿਲ ਰਿਹਾ ਸਾਢੇ ਤਿੰਨ ਸੌ, ਜਿੱਥੇ ਤੁਹਾਨੂੰ ਹਜ਼ਾਰ ਵਾਲਾ ਸੂਟ ਮਿਲ ਰਿਹਾ ਸਾਢੇ ਚਾਰ ਸੌ ਚ।
ਕੈਮਰਿਕ ਕਾਟਨ ਦੇ ਵਿੱਚ ਸੂਟ ਆ, ਪੂਰੀ ਗਰੰਟੀ ਵਾਲੀ ਚੀਜ਼ ਆ, ਚੁੰਨੀ ਬਹੁਤ ਵਧੀਆ ਹੈਗੀ ਆ ਨਾਲ, ਔਰ ਸਿਰਫ ਸਾਢੇ ਤਿੰਨ ਸੌ ਰੁਪਏ ਚ ਏਜੰਸੀ ਰੇਟ ਤੇ ਸਾਰਾ ਸਮਾਨ ਵਿਕਣ ਲੱਗ ਪਿਆ ਜੀ।
ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਆਹ ਦੇਖੋ ਚੈੱਕ ਕਰ ਲਓ। ਇਹ ਕੋਈ ਨੌ ਸੌ ਪਚਾਨਵੇਂ, ਕੋਈ ਅੱਠ ਸੌ ਪਚਾਨਵੇਂ। Wada Depot ਨੇ ਰੇਟ ਇਹ ਵੀ ਲਿਖ ਕੇ ਲਾਤਾ ਸਿਰਫ ਚਾਰ ਸੌ ਪੰਜਾਹ ਦੇ ਵਿੱਚ।
ਪੰਜਾਹ ਰੁਪਏ ਦੇ ਵਿੱਚ ਕੋਈ ਰੁਮਾਲ ਨਹੀਂ ਦਿੰਦਾ, ਅਸੀਂ ਤੁਹਾਨੂੰ ਸਟਾਲ ਦਿੰਨੇ। ਇਹੀ ਕਾਰਨ ਹੈ ਇਹਦਾ ਵੀ ਰੇਟ ਦਸ ਪੰਜ ਰੁਪਏ ਪ੍ਰੋਫਿਟ ਦੇ ਨਾਲ ਆ।
ਹੂੰ
ਪਿਓਰ ਦੀ ਚੁੰਨੀ ਨਾਲ ਆ, ਕਢਾਈ ਵਾਲੀ, ਬਹੁਤ ਵਧੀਆ ਵੈਰਾਈਟੀ ਹੈਗੀ ਆ। ਇਹ ਕੋਈ ਵੀ ਸੂਟ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਵੇਚਦਾ ਪਿਆ ਜਿਹੜਾ ਜੀ ਛੇ ਸੌ ਪਚਾਨਵੇਂ ਦਾ। ਕੋਈ ਛੇ ਸੌ ਦਾ ਵੇਚੀ ਜਾਂਦਾ, ਕੋਈ ਸੱਤ ਸੌ ਦਾ ਵੇਚੀ ਜਾਂਦਾ। ਕਿਨਾਰੀ ਨਾਲ ਲੱਗੀ ਆ, ਮਿੱਲ ਦਾ ਨਾਮ ਨਾਲ ਲਿਖਿਆ ਹੋਇਆ। ਤੁਸੀਂ ਦੇਖ ਲਓ ਵੀ ਸਾਢੇ ਚਾਰ ਸੌ ਰੁਪਏ ਦੇ ਵਿੱਚ ਸੂਟ ਹੈਗਾ ਜੀ।
ਤੇ ਆਲ ਓਵਰ ਸੂਟ ਆ ਚੁੱਕੇ ਭਾਜੀ, ਨੱਬੇ ਰੁਪਏ ਮੀਟਰ ਪੈਣਾ ਤੇ ਸਾਢੇ ਚਾਰ ਸੌ ਦਾ ਮਿਲਣਾ ਪੰਜ ਮੀਟਰ ਇਹ।
ਅੱਛਾ, ਇਹਦੇ ਭਾਵੇਂ ਬੱਚੇ ਨਾਈਟ ਸੂਟ ਬਣਾਉਣ, ਭਾਵੇਂ ਨਿੱਕਰ ਸੂਟ ਬਣਾਉਣ, ਜੋ ਮਰਜ਼ੀ ਬਣਾਉਣ, ਤਾਂ ਬੜਾ ਸੋਹਣਾ ਕੱਪੜਾ ਵੀ ਸੋਹਣਾ ਨਾ ਬੋਡੀ ਦੇ ਲਈ ਵੀ।
ਕੱਪੜਾ ਪੂਰਾ ਮਲਾਈ ਹੈ ਦੇਖੋ
ਜਿਹੜੇ ਬਾਜ਼ਾਰਾਂ ਦੇ ਵਿੱਚ ਅਠਾਰਾਂ ਸੌ ਦੋ ਹਜ਼ਾਰ ਰੁਪਏ ਦੇ ਆ, Wada Depot ਦੇ ਆ ਸੂਟ ਤੁਹਾਨੂੰ ਆਪਾਂ ਦੇਣਾ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ।
ਭਾਈ, ਨੈਕ ਤੇ ਵਰਕ ਕੀਤਾ ਨਾਲ ਦੇਖੋ ਦੁਪੱਟਾ ਕਿੰਨਾ ਸੋਹਣਾ ਆ ਚੁੱਕਿਆ। ਆਪਾਂ ਦੇਣਾ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ। ਅੱਠ ਸੌ
ਬਾਜ਼ਾਰ 'ਚ ਤੁਸੀਂ ਜਾਓਗੇ ਤਿੰਨ ਹਜ਼ਾਰ ਤੋਂ ਘੱਟ ਨਹੀਂ ਮਿਲਣਾ, Wada Depot ਨੇ ਕਰਤਾ ਅੱਠ ਸੌ ਪਚਾਨਵੇਂ 'ਚ। ਇਹਦੇ ਉੱਤੇ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੈਗਾ। ਰੇਟ ਇਹਦਾ ਪੈਂਤੀ ਸੌ ਬਾਜ਼ਾਰ ਦੇ ਵਿੱਚ, Wada Depot ਨੇ ਕਰਤਾ ਤੇਰਾਂ ਸੌ। ਇਹ ਪੱਚੀ ਛੱਬੀ ਸੌ ਨਹੀਂ ਹੈਗਾ, ਇਹ ਤੁਹਾਨੂੰ ਆਪਾਂ ਇੱਕ ਹਜ਼ਾਰ ਤੇ ਪਚਾਨਵੇਂ ਰੁਪਏ 'ਚ ਦੇ ਦੇਣਾ। ਇਹ ਸੂਟ ਬਾਜ਼ਾਰ 'ਚ ਪੈਂਤੀ ਸੌ ਰੁਪਏ ਦਾ, ਬੱਤੀ ਸੌ ਰੁਪਏ ਦਾ, ਤਿੰਨ ਹਜ਼ਾਰ ਦਾ ਇਦਾਂ ਵਿਕਦਾ, ਪਰ Wada Depot ਨੇ ਸਿਰਫ ਚੌਦਾਂ ਸੌ ਪਚਾਨਵੇਂ 'ਚ ਕਰਤਾ।
ਸੂਟ ਦੀ ਗੱਲ ਕਰੀਏ, ਚੁੰਨੀ ਨਾਲ ਦੇਖੋ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ।
ਡਿਜ਼ਾਈਨਰ
ਇਹ ਆਪਾਂ ਤੁਹਾਨੂੰ ਸੀਤਾ ਸਿਲਾਇਆ ਦੇਣਾ ਸਿਰਫ ਪੰਦਰਾਂ ਸੌ ਰੁਪਏ ਵਿੱਚ।
ਸ਼ੀਸ਼ਿਆਂ ਨਾਲ ਜੜਿਆ ਪਿਆ। ਆਹ ਕਰ ਲਓ ਚੈੱਕ ਬੈਕ, ਰੇਟ ਇਹਦਾ ਪਚਵੰਜਾ ਸੌ ਬਾਜ਼ਾਰ 'ਚ, ਪਰ ਸਾਡੇ ਕੋਲ ਲੈ ਜਾਓ ਅਠਾਰਾਂ ਸੌ 'ਚ।
ਆ ਦੇਖੋ ਐਮ ਆਰ ਪੀ ਭਾਜੀ ਇਹਦਾ ਕਿੰਨਾ ਹੈਗਾ ਆ? ਸੰਤਾਲੀ ਸੌ ਰੁਪਈਆ।
ਹਾਂਜੀ,
ਆਪਾਂ ਤੁਹਾਨੂੰ ਦੇਣਾ ਸਿਰਫ ਭਾਜੀ ਚੌਵੀ ਸੌ ਤੇ ਪੰਜਾਹ ਰੁਪਏ ਵਿੱਚ। ਇਹ ਕਲਰ ਦੇਖੋ ਕਿੰਨੇ ਸੋਹਣੇ ਆ ਚੁੱਕੇ ਨੇ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਸਿਰਫ ਉਨੱਤੀ ਸੌ ਤੇ ਪੰਜਾਹ ਰੁਪਏ ਵਿੱਚ। ਨਾ
ਸਲੋ ਜੀ, Wada Depot Banga ਦੇ ਸੂਟਾਂ ਦੇ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ, ਜਿੱਥੇ ਤੁਹਾਨੂੰ ਸੱਤ ਸੱਤ ਸੌ ਵਾਲੇ ਸੂਟ ਮਿਲ ਰਿਹਾ ਸਾਢੇ ਤਿੰਨ ਸੌ, ਜਿੱਥੇ ਤੁਹਾਨੂੰ ਹਜ਼ਾਰ ਵਾਲਾ ਸੂਟ ਮਿਲ ਰਿਹਾ ਸਾਢੇ ਚਾਰ ਸੌ ਚ। ਸਾਢੇ ਤਿੰਨ ਸੌ ਦੇ ਵਿੱਚ ਵੀ ਤੁਸੀਂ ਵੈਰਾਈਟੀਆਂ ਚੈੱਕ ਕਰ ਲਓ, ਬਹੁਤ ਸਾਰੀ ਰੇਂਜ ਹੈਗੀ ਆ। ਸਰ ਅਸੀਂ ਦੁਕਾਨਾਂ ਤੇ ਤਾਂ ਬਹੁਤ ਜਾਂਦੇ ਆ, ਸਾਢੇ ਤਿੰਨ ਸੌ ਵਿੱਚ ਇੱਕ ਜਾਂ ਦੋ ਡਿਜ਼ਾਈਨ ਹੁੰਦਾ, ਤੁਹਾਡੇ ਕੋਲ ਕਾਫੀ ਡਿਜ਼ਾਈਨ ਹੈਗੇ ਆ। ਇਹਦੇ ਵਿੱਚ ਕੋਈ ਅੱਠ ਸੌ ਦਾ ਸੂਟ ਆ, ਕੋਈ ਨੌ ਸੌ ਦਾ ਤੇ ਕੋਈ ਸੱਤ ਸੌ ਦਾ। ਤੁਸੀਂ ਲਾ ਤਾ ਜੀ ਸਾਢੇ ਤਿੰਨ ਸੌ ਦੇ ਵਿੱਚ ਸੂਟ ਲੈ ਜਾਓ। ਡਿਫਰੈਂਸ ਬੜਾ ਜੀ ਇਹਦੇ ਵਿੱਚ।
ਇਹ ਦੇਖੋ ਜੀ, ਇਹ ਸਾਡੇ ਕੋਲ ਸਿੱਧਾ ਫੈਕਟਰੀ ਰੇਟ ਤੇ ਸਮਾਨ ਆਂਦਾ। ਬਾਜ਼ਾਰ ਸੂਟ ਵਿਕੂਗਾ ਪੰਜ ਸੌ ਦਾ, ਕੋਈ ਸੱਤ ਸੌ ਦਾ ਵੇਚੀ ਜਾਂਦਾ। ਕੈਮਰਿਕ ਕਾਟਨ ਦੇ ਵਿੱਚ ਸੂਟ ਆ, ਪੂਰੀ ਗਰੰਟੀ ਵਾਲੀ ਚੀਜ਼ ਆ, ਚੁੰਨੀ ਬਹੁਤ ਵਧੀਆ ਹੈਗੀ ਆ ਨਾਲ, ਕਿਨਾਰੀ ਲੱਗੀ ਹੋਈ ਹੈ ਚੁੰਨੀ ਦੇ ਵਿੱਚ, ਬਹੁਤ ਵਧੀਆ ਸੂਟ ਹੈਗੇ ਆ, ਔਰ ਸਿਰਫ ਸਾਢੇ ਤਿੰਨ ਸੌ ਰੁਪਏ ਚ ਏਜੰਸੀ ਰੇਟ ਤੇ ਸਾਰਾ ਸਮਾਨ ਵਿਕਣ ਲੱਗ ਪਿਆ ਜੀ।
ਦੇਖੋ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਜਿਨ੍ਹਾਂ ਦੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਆ, ਉਹ ਵੀ ਇੱਥੇ ਆ ਰਹੇ ਆ ਬੜੇ ਦੂਰੋਂ ਦੂਰੋਂ, ਕਿਉਂਕਿ ਜੋ ਰੇਟ ਤੁਹਾਨੂੰ ਇੱਥੇ ਦੇ ਰਹੇ ਆ ਹੋਰ ਕਿਸੇ ਤੋਂ ਨਹੀਂ ਮਿਲਣਾ। ਇੱਥੇ ਇੱਕ ਹੋਰ ਆਫਰ ਹੈਗੀ ਤੁਹਾਡੇ ਲਈ, ਇੱਥੇ ਇਦਾਂ ਦੀ ਕੋਈ ਸ਼ਰਤ ਨਹੀਂ ਵੀ ਇੱਕ ਨਾਲ ਦੇ ਤੁਹਾਨੂੰ ਚਾਰ ਚਾਰ ਸੂਟ ਲੈਣੇ ਪੈਣੇ, ਪੰਜ ਪੰਜ ਸੂਟ ਲੈਣੇ ਪੈਣੇ। ਸਿੰਗਲ ਸਿੰਗਲ ਸੂਟ ਲੈ ਜਾਓ, ਰੇਟ ਤੁਹਾਨੂੰ ਮਿਲਣਾ ਹੋਲਸੇਲ ਨਾਲੋਂ ਵੀ ਘੱਟ ਮਿਲਣਾ। ਸੋ ਡਿਜ਼ਾਈਨ ਇਹਦੇ ਵਿੱਚ ਕਾਫੀ ਆ, ਆਲ ਓਵਰ ਦੇ ਵਿੱਚ ਵੀ
ਆਲ ਓਵਰ ਵੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੂਟ ਆ ਜੀ। ਚਾ ਗਰਮੀਆਂ ਦੇ ਪਾਉਣ ਨੂੰ ਬਹੁਤ ਵਧੀਆ ਵੈਰਾਈਟੀ ਹੁੰਦੀ ਆ।
ਜੀ।
ਇਹਦੀ ਕੱਟ ਪੂਰੀ ਹੈ ਜੀ।
ਪੂਰੀ ਪੰਜ ਮੀਟਰ ਕੱਟਿਆ, ਜਿੱਦਾਂ ਦਾ ਮਰਜ਼ੀ ਖੁੱਲਾ ਡੋਲਾ ਸੂਟ ਬਣਾਵੇ ਅਗਲਾ ਜੀ।
ਦੇਖੋ, ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਦੁਕਾਨਦਾਰ ਇੱਥੇ ਵੀ ਝੋਲਾ ਕਰ ਜਾਂਦੇ ਆ ਤੁਹਾਨੂੰ, ਕੋਈ ਸਾਢੇ ਚਾਰ ਮੀਟਰ, ਕੋਈ ਚਾਰ ਅੱਸੀ, ਪਰ ਵੱਡਾ ਡੀਪੂ ਤੇ ਆ ਜਾਓ, ਪੰਜ ਮੀਟਰ ਪੂਰਾ ਨਾਪ ਕੇ ਦਵਾਂਗੇ। ਰੇਟ ਸਾਢੇ ਤਿੰਨ ਸੌ, ਬਾਜ਼ਾਰ ਦੇ ਵਿੱਚ ਛੇ ਸੱਤ ਸੌ ਤੋਂ ਘੱਟ ਨਹੀਂ ਹੁੰਦਾ। ਇੱਧਰ ਵੀ ਤੁਹਾਨੂੰ ਆਪਾਂ ਹੋਰ ਰੇਂਜ ਦਿਖਾਉਂਦੇ ਆ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਆਹ ਦੇਖੋ, ਚੈੱਕ ਕਰ ਲਓ। ਇਹ ਕੋਈ ਨੌ ਸੌ ਪਚਾਨਵੇਂ, ਕੋਈ ਅੱਠ ਸੌ ਪਚਾਨਵੇਂ। ਵੱਡਾ ਡੀਪੂ ਨੇ ਰੇਟ ਇਹ ਵੀ ਲਿਖ ਕੇ ਲਾਤਾ ਸਿਰਫ ਚਾਰ ਸੌ ਪੰਜਾਹ ਦੇ ਵਿੱਚ। ਸਰ, ਬਹੁਤ ਸਾਰੀਆਂ ਦੁਕਾਨਾਂ ਤੇ ਜਾਂਦੇ ਆ, ਕਿਸੇ ਨੇ ਰੇਟ ਨਹੀਂ ਲਿਖਿਆ ਹੁੰਦਾ ਜਾਂ ਥੱਲੇ ਬਸ ਆਪਣੇ ਕੋਡ ਲਾਏ ਹੁੰਦੇ ਆ, ਤੇ ਪਰ ਇਹ ਬੜਾ ਸਾਫ ਸੁਥਰਾ ਤੁਸੀਂ ਕੰਮ ਕਰਤਾ ਵੀ ਭਾਵੇਂ ਕੋਈ ਪੰਜਾਹ ਰੁਪਏ ਦੀ ਚੀਜ਼ ਹੈ, ਭਾਵੇਂ ਪੰਜ ਹਜ਼ਾਰ ਦੀ ਲੈ ਲਓ, ਰੇਟ ਕੱਲਾ ਕੱਲਾ ਲਿਖਿਆ ਤੁਸੀਂ।
ਦੇਖੋ ਜੀ, ਇੱਥੇ ਇਮਾਨਦਾਰੀ ਨਾਲ ਕੰਮ ਹੁੰਦਾ, ਦਸ ਪੰਜ ਰੁਪਏ ਪ੍ਰੋਫਿਟ ਨਾਲ ਚੀਜ਼ ਮਿਲਣੀ ਆ। ਬਾਕੀਆਂ ਨੇ ਦੇਖ ਕੇ ਲਾਣਾ ਰੇਟ, ਕਿਸੇ ਨੂੰ ਵੱਧ ਲਾਈ ਜਾਣਾ, ਕਿਸੇ ਨੂੰ ਘੱਟ ਕਰੀ ਜਾਣਾ।
ਹੂੰ
ਤੇ ਸਾਢੇ ਚਾਰ ਸੌ ਤਾਂ ਚਾਰ ਸੌ ਚਾਲੀ ਦਾ ਆਉਂਦਾ, ਸਾਢੇ ਚਾਰ ਸੌ ਵੀ।
ਜੀ
ਅਸੀਂ ਕਦੇ ਵੀ ਘਾਟਾ ਪਾ ਕੇ ਨਹੀਂ ਚੀਜ਼ ਨੂੰ ਕਿਸੇ ਵੇਚਦੇ।
ਹੂੰ
ਪ੍ਰੋਫਿਟ ਦਸ ਰੁਪਏ ਰੱਖਿਆ ਹੋਇਆ ਸੂਟ ਦਾ, ਕਿਸੇ 'ਚ ਦਸ ਰੁਪਏ ਆ, ਕਿਸੇ 'ਚ ਵੀਹ ਰੁਪਏ ਆ। ਜੇ ਦੋ ਹਜ਼ਾਰ ਤੋਂ ਉੱਪਰ ਦੀ ਚੀਜ਼ ਲੈਣੇ, ਉਹ 'ਚ ਵੀਹ ਰੁਪਏ ਪ੍ਰੋਫਿਟ ਆ। ਇਸ ਕਰਕੇ ਰੇਟ ਗਾਹਕ ਨੂੰ ਇੰਨਾ ਕੁ ਰੀਜ਼ਨੇਬਲ ਪੈਂਦਾ, ਉਹ ਸਾਰਿਆਂ ਨੂੰ ਬਾਕੀ ਬਾਜ਼ਾਰ 'ਚ ਵੀ ਦੱਸਦਾ ਵੀ ਇੰਨੇ ਰੇਟ ਸਸਤੇ ਕਿੱਦਾਂ ਹੋ ਸਕਦੇ।
ਪਰ ਤੁਸੀਂ ਕਹਿ ਰਹੇ ਹੋ ਕਿਸੇ 'ਚ ਦਸ ਰੁਪਏ ਮਾਰਜਨ, ਕਿਸੇ 'ਚ ਵੀਹ ਰੁਪਏ, ਮੈਨੂੰ ਤਾਂ ਲੱਗਦਾ ਤੁਸੀਂ ਕੋਲੋਂ ਪਾ ਪਾ ਵੇਚੀ ਜਾਂਦੇ ਹੋ। ਆ ਬਾਜ਼ਾਰ ਦੇ ਵਿੱਚ ਡੇਢ ਸੌ, ਕੋਈ ਇੱਕ ਸੌ ਸੱਤਰ, ਇੱਕ ਸੌ ਪਝੱਤਰ ਏਦਾਂ ਵਿਕਦੇ, ਤੁਸੀਂ ਕਹਿੰਦੇ ਹੋ ਵੀ ਪੰਜਾਹ ਰੁਪਏ ਦੇ ਵਿੱਚ ਲੈ ਜਾਓ, ਸਿਰਫ ਪੰਜਾਹ ਰੁਪਏ 'ਚ ਦੇ ਰਹੇ ਹੋ।
ਦੇਖੋ ਜੀ, ਪੰਜਾਹ ਰੁਪਏ ਦੇ ਵਿੱਚ ਕੋਈ ਰੁਮਾਲ ਨਹੀਂ ਦਿੰਦਾ, ਅਸੀਂ ਤੁਹਾਨੂੰ ਸਟਾਲ ਦਿੰਨੇ। ਇਹੀ ਕਾਰਨ ਹੈ ਇਹਦਾ ਵੀ ਰੇਟ ਦਸ ਪੰਜ ਰੁਪਏ ਪ੍ਰੋਫਿਟ ਦੇ ਨਾਲ ਆ, ਹੋਰ ਕੋਈ ਘਾਟਾ ਕੋਈ ਨਹੀਂ ਪਾਉਂਦੇ ਅਸੀਂ।
ਹੂੰ ਜੀ
ਚੀਜ਼ ਵਧੀਆ ਮਿਲਣੀ ਆ, ਰੇਟ ਵਾਜਬ ਮਿਲਣਾ ਹੈਗਾ।
ਸਰ, ਆ ਵੀ ਦੇਖੋ ਨਾ, ਕੋਈ ਇਹਨੂੰ ਪਾਕਿਸਤਾਨੀ ਕਹਿ ਦਿੰਦਾ, ਕੋਈ ਅਫਗਾਨੀ ਕਹਿ ਦਿੰਦਾ, ਵੱਡੀਆਂ ਵੱਡੀਆਂ ਗੱਲਾਂ ਕਰਕੇ ਪੱਚੀ ਪੱਚੀ ਸੌ ਰੁਪਈਆ, ਚੌਵੀ ਸੌ, ਬਾਈ ਸੌ ਇਦਾਂ। ਤੁਸੀਂ ਇਹ ਵੀ ਕਹਿੰਦੇ ਵੀ ਛੇ ਸੌ ਪਚਾਨਵੇਂ ਦੇ ਵਿੱਚ ਦੇ ਦਿਆਂਗੇ, ਦੁਪੱਟਾ ਨਾਲ ਬੜਾ।
ਛੇ ਸੌ ਪਚਾਨਵੇਂ ਚ ਪਿਓਰ ਦੀ ਚੁੰਨੀ ਨਾਲ ਆ, ਕਢਾਈ ਵਾਲੀ, ਬਹੁਤ ਵਧੀਆ ਵੈਰਾਈਟੀ ਹੈਗੀ ਆ। ਇਹ ਕੋਈ ਵੀ ਸੂਟ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਵੇਚਦਾ ਪਿਆ ਜਿਹੜਾ ਜੀ ਛੇ ਸੌ ਪਚਾਨਵੇਂ ਵੇਚਦੇ ਪਏ।
ਹਾਂਜੀ, ਇਹਦੇ ਵਿੱਚ ਹੋਰ ਵੀ ਤੁਹਾਨੂੰ ਬਹੁਤ ਸਾਰੇ ਰੰਗ ਮਿਲ ਜਾਣੇ ਆ। ਦੇਖੋ, ਆ ਵੀ ਤੁਸੀਂ ਚੈੱਕ ਕਰ ਲਓ, ਰੇਟ ਇਹਦਾ ਵੀ ਤੁਹਾਨੂੰ ਦੇ ਦੇਣਾ ਸਿਰਫ ਸਾਢੇ ਚਾਰ ਸੌ ਦੇ ਵਿੱਚ। ਕੱਪੜਾ ਹੀ ਬੜਾ ਸੋਹਣਾ ਜੀ, ਗਰਮੀਆਂ 'ਚ ਪਾਉਣ ਵਾਲਾ
ਕੱਪੜਾ ਬਹੁਤ ਵਧੀਆ, ਯੈਸ ਬੈਂਕ ਆ, ਤਮੰਨਾ ਦਾ ਨਾਮੀ ਸੌਦਾ। ਕੋਈ ਵੀ ਕੋਈ ਛੇ ਸੌ ਦਾ ਵੇਚੀ ਜਾਂਦਾ, ਕੋਈ ਸੱਤ ਸੌ ਦਾ ਵੇਚੀ ਜਾਂਦਾ। ਕਿਨਾਰੀ ਨਾਲ ਲੱਗੀ ਆ, ਮਿੱਲ ਦਾ ਨਾਮ ਨਾਲ ਲਿਖਿਆ ਹੋਇਆ। ਤੁਸੀਂ ਦੇਖ ਲਓ ਵੀ ਸਾਢੇ ਚਾਰ ਸੌ ਰੁਪਏ ਦੇ ਵਿੱਚ ਸੂਟ ਹੈਗਾ ਜੀ।
ਜੀ। ਸੋ ਸਾਢੇ ਚਾਰ ਸੌ 'ਚ ਇੱਥੇ ਦੇਖੋ, ਇਹਦੇ ਵਿੱਚ ਹੋਰ ਬਹੁਤ ਸਾਰੀਆਂ ਡਿਜ਼ਾਈਨ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ।
ਇਹ ਦੇਖੋ ਜੀ,
ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਸਾਢੇ ਪੰਜ ਸੌ ਦਾ ਹੈਗੀ ਆ ਨਾ
ਆਹ ਸੂਟ ਹਜ਼ਾਰ ਬਾਰਾਂ ਸੌ ਤੋਂ ਘੱਟ ਕੋਈ ਨਹੀਂ ਵੇਚਦਾ, ਇਹ ਵੀ ਸਾਢੇ ਚਾਰ ਸੌ ਰੁਪਏ ਦੇ ਵਿੱਚ ਦੇਖੋ।
ਜੀ। ਆ ਦੇਖੋ, ਫਰੰਟ ਚੈੱਕ ਕਰ ਲਓ, ਫਰੰਟ ਦੇ ਨਾਲ ਤੁਸੀਂ ਬੈਕ ਚੈੱਕ ਕਰ ਲਓ। ਬਾਜ਼ਾਰ ਦਾ ਰੇਟ ਬਾਰਾਂ ਸੌ, ਤੇਰਾਂ ਸੌ, ਵੱਡਾ ਡੀਪੂ ਦੇ ਸਿਰਫ ਸਾਢੇ ਚਾਰ ਸੌ ਦੇ ਵਿੱਚ। ਭਾਜੀ, ਸੂਟ ਤਾਂ ਮੈਂ ਸਾਰੇ ਦੇਖ ਲਏ, ਮੈਨੂੰ ਆਹ ਨਹੀਂ ਸਮਝ ਲੱਗੀ ਆਹ ਕੀ ਆਈਟਮ ਹੈਗੀ, ਬੜੀ ਵਧੀਆ ਚੀਜ਼ ਲੱਗ ਰਹੀ ਦੇਖਣ ਨੂੰ, ਤੇ ਮੈਂ ਪਹਿਲੀ ਵਾਰੀ ਵੱਡਾ ਡੀਪੂ ਤੇ ਦੇਖੀ, ਹੋਰ ਕਿਤੇ ਦੇਖਿਆ ਨਹੀਂ ਇਹ ਚੀਜ਼।
ਇਹ ਭਾਜੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ, ਦੇਖੋ ਕਿੰਨੇ ਕਿੰਨੇ ਪਿਆਰੇ ਆਲ ਓਵਰ ਸੂਟ ਆ ਚੁੱਕੇ ਭਾਜੀ। ਇਹ ਨੱਬੇ ਰੁਪਏ ਮੀਟਰ ਪੈਣਾ ਤੇ ਸਾਢੇ ਚਾਰ ਸੌ ਦਾ ਪੈਣਾ ਪੰਜ ਮੀਟਰ। ਇਹ
ਅੱਛਾ, ਇਹਦੇ ਭਾਵੇਂ ਬੱਚੇ ਨਾਈਟ ਸੂਟ ਬਣਾਉਣ, ਭਾਵੇਂ ਨਿੱਕਰ ਸੂਟ ਬਣਾਉਣ, ਜੋ ਮਰਜ਼ੀ ਬਣਾਉਣ, ਤਾਂ ਬੜਾ ਸੋਹਣਾ ਕੱਪੜਾ ਵੀ ਸੋਹਣਾ ਨਾ ਬੋਡੀ ਦੇ ਲਈ ਵੀ।
ਕੱਪੜਾ ਪੂਰਾ ਮਲਾਈ ਹੈ, ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਸਟਾਫ ਆ ਚੁੱਕੇ। ਜੇ ਤੁਸੀਂ ਪਾਣ ਨਹੀਂ ਪਤਾ ਲੱਗਣਾ ਮਾਰਾ ਲਾਈਟ ਗਈ ਕਿ ਨਹੀਂ ਲੱਗੀ, ਕੋਈ ਠੰਡਾ ਕੱਪੜਾ ਬਹੁਤ ਆ ਚੁੱਕਾ ਹੈਗਾ।
ਦੇਖੋ, ਪੰਜ ਮੀਟਰ ਸੂਟ ਚਾਰ ਸੌ ਪੰਜਾਹ ਚ ਦੇ ਦਿਆਂਗੇ, ਇਹਦੇ ਵਿੱਚ ਰੰਗ ਹੋਰ ਬਹੁਤ ਮਿਲ ਜਾਣੇ ਆ
ਆਹ ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ, ਇਹ ਚ ਵੀ ਬਹੁਤ ਸਾਨੂੰ ਵੈਰਾਈਟੀ ਮਿਲਣੀ ਹੈਗੀ। ਆਹ ਭਾਈ ਪੈਣਾ ਤਿੰਨ ਸੌ ਪੰਜਾਹ, ਸੱਤਰ ਰੁਪਏ ਮੀਟਰ ਆ ਜੀ ਇਹ।
ਸਾਢੇ ਤਿੰਨ ਸੌ ਦੇ ਵਿੱਚ ਨਾਪ ਕੇ।
ਸਾਢੇ ਤਿੰਨ ਸੌ ਦਾ ਪੰਜ ਮੀਟਰ ਜੀ, ਨਾਪ ਕੇ ਜਿੰਨਾ ਤੁਸੀਂ ਮਰਜ਼ੀ ਕਟਵਾਉਣਾ ਕਟਵਾ ਸਕਦੇ ਹੈਗੇ ਆ।
ਆ ਲਓ, ਆ ਵੀ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਆਲ ਓਵਰ ਮਿਲ ਜਾਣੇ। ਇਦਾਂ ਦੇ ਪ੍ਰਿੰਟ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਦੇਖੋ ਇਹਦੇ ਵਿੱਚ ਵੀ ਆ ਵੀ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ ਆਏ ਹੋਏ ਆ। ਇਹਦੇ ਵਿੱਚ ਵੀ ਤੁਹਾਡੇ ਲਈ ਬਹੁਤ ਸਾਰੀਆਂ ਆਫਰਾਂ ਲੱਗੀਆਂ। ਬਾਈ ਜੀ ਆ ਦੁਪੱਟੇ ਮੈਨੂੰ ਦਿਖਾ ਦਿਓ ਵੀ ਢਾਈ ਤਿੰਨ ਸੌ ਰੁਪਇਆ ਬਾਜ਼ਾਰ ਦੇ ਵਿੱਚ ਆ, ਵੀ ਤੁਹਾਡਾ ਰੇਟ ਕੀ ਹੈਗਾ ਇਹਦਾ?
ਆਹ ਦੇਖੋ ਦੁਪੱਟੇ ਕਿੰਨੇ ਕਿੰਨੇ ਵਧੀਆ ਸੂਟ ਲੈ ਕੇ ਆਏ, ਸੂਟ ਨਾਲ ਤੁਸੀਂ ਦੁਪੱਟੇ ਵੀ ਲੈ ਬਾਈ ਕਰਕੇ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਦੁਪੱਟੇ ਆ ਚੁੱਕੇ ਹੈਗੇ ਆ ਭਾਜੀ।
ਸਾਈਜ਼ ਤਾਂ ਬੜਾ ਖੁੱਲਾ ਡੁੱਲਾ ਇਹਨਾਂ ਦਾ ਉਦਾਂ।
ਖੁੱਲ੍ਹਾ ਡੁੱਲਾ ਸਾਈਜ਼ ਮਿਲਣਾ, ਰੁਪਈਆ ਸਿਰਫ ਸੌ ਲੈਣਾ ਆਪਾਂ,
ਸੌ ਰੁਪਏ ਦਾ ਮਜ਼ਾਕ ਕਰਦੇ ਹੋ ਯਾਰ ਤੁਸੀਂ।
ਲੈਖੇ ਲਗਾਤੀ ਪਲੇਟ ਸਿਰਫ ਸੌ ਰੁਪਈਆ ਭਾਜੀ, ਸੌ ਰੁਪਏ ਦੁਪੱਟਾ।
ਆਹ ਦੁਪੱਟਾ
ਦੇਖੋ ਖੁੱਲ੍ਹਾ ਡੁੱਲਾ ਦੁਪੱਟਾ ਆ ਚੁੱਕਾ ਹੈ।
ਲਓ, ਨਾ ਬਈ ਕਹਿੰਦੇ ਦੋ ਸੌ ਲੈਣਾ ਨਾ ਢਾਈ ਸੌ ਲੈਣਾ, ਸਿਰਫ ਸੌ ਰੁਪਏ ਦਾ ਦੁਪੱਟਾ ਲੈ ਜਾਓ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਰੁਪਈਆ ਸੌ ਹੀ ਲੈਣਾ। ਸੌ ਰੁਪਏ ਦੇ ਵਿੱਚ ਦੁਪੱਟਾ, ਚੈਲੰਜ ਵਾਲਾ ਰੇਟ ਆ, ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। ਲਓ ਵੀ ਹੁਣ ਆਪਾਂ ਤੁਹਾਨੂੰ ਥੋੜੇ ਜਿਹੇ ਲਗਜ਼ਰੀ ਸੂਟ ਵੀ ਦਿਖਾ ਦਿੰਦੇ ਆ, ਜਿਹੜੇ ਬਾਜ਼ਾਰਾਂ ਦੇ ਵਿੱਚ ਅਠਾਰਾਂ ਸੌ ਦੋ ਹਜ਼ਾਰ ਰੁਪਏ ਦੇ ਆ। Wada Depot ਦੇ ਆ ਸੂਟ ਤੁਹਾਨੂੰ ਆਪਾਂ ਦੇਣਾ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ। ਬਾਹਾਂ ਕੱਢੀਆਂ, ਦੁਪੱਟਾ ਨਾਲ ਦੇਣਾ। ਇਹਦੇ ਵਿੱਚ ਡਿਜ਼ਾਈਨ ਡਿਜ਼ੂਨ ਤੁਹਾਨੂੰ ਕਾਫੀ ਮਿਲ ਜਾਣੇ ਆ। ਇੱਕ ਆ ਵੀ ਤੁਸੀਂ ਦੇਖ ਲਓ, ਇਹ ਵੀ ਛੇ ਸੌ ਪਚਾਨਵੇਂ ਦੇ ਵਿੱਚ ਆ। ਇਹਨੂੰ ਬੁਟੀਕ ਪੀਸ ਕਹਿੰਦੇ ਆ। ਆ ਗਲੇ ਤੇ ਕੰਮ ਹੋਇਆ, ਫਰੰਟ ਸਾਰਾ ਹੋਇਆ, ਦੁਪੱਟਾ ਇਹਦੇ ਨਾਲ ਵੀ ਡਿਜ਼ਾਈਨਰ ਆ। ਮਤਲਬ ਛੇ ਸੌ ਪਚਾਨਵੇਂ ਦੇ ਵਿੱਚ ਤਾਂ ਨੇਰੀ ਲਿਆਤੀ ਆ। ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਤੁਹਾਨੂੰ ਸੌ ਡਿਜ਼ਾਈਨ ਛੇ ਸੌ ਪਚਾਨਵੇਂ ਦੇ ਵਿੱਚ ਇਦਾਂ ਦਾ ਆਪਾਂ ਦੇ ਦੇਣਾ ਆ।
ਆ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਮੈਚਿੰਗ ਸੂਟ ਆ ਚੁੱਕੇ ਭਾਜੀ। ਭਾਈ ਨੈਕ ਤੇ ਵਰਕ ਕੀਤਾ ਨਾਲ ਦੇਖੋ ਦੁਪੱਟਾ ਕਿੰਨਾ ਸੋਹਣਾ ਆ ਚੁੱਕਿਆ। ਆਪਾਂ ਦੇਣਾ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ ਜੀ।
ਅੱਠ ਸੌ ਪਚਾਨਵੇਂ ਚ ਦੇਖੋ ਦੁਪੱਟੇ ਵੀ ਸੋਹਣੇ ਆ, ਰੰਗ ਵੀ ਸੋਹਣੇ ਆ ਤੇ ਕੱਪੜਾ ਵੀ ਬਹੁਤ ਘੈਂਟ ਆ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਆਰਟੀਕਲ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਪਸੰਦ ਤੁਹਾਡੀ ਹੈ, ਸਿਰਫ ਆਪਾਂ ਅੱਠ ਸੌ ਪਚਾਨਵੇਂ ਦੇਣੇ ਚ ਜੀ।
ਲਓ ਜੀ ਇੱਕ ਹੋਰ ਫਾਇਦਾ ਕਰ ਦਿੰਨੇ ਆ, ਜੇ ਥੋੜੀ ਜਿਹੀ ਤੁਸੀਂ ਹੋਰ ਉੱਪਰਲੀ ਹਾਈ ਕੁਆਲਿਟੀ ਲੈਣੀ ਆ, ਆਹ ਦੇਖੋ ਇਹਦੇ ਵਿੱਚ ਰੰਗ ਤੁਹਾਨੂੰ ਕਾਫੀ ਮਿਲ ਜਾਣੇ ਆ। ਇਹ ਪੱਚੀ ਛੱਬੀ ਸੌ ਨਹੀਂ ਹੈਗਾ, ਇਹ ਤੁਹਾਨੂੰ ਆਪਾਂ ਇੱਕ ਹਜ਼ਾਰ ਤੇ ਪਚਾਨਵੇਂ ਰੁਪਏ ਚ ਦੇ ਦੇਣਾ। ਇਹਦੇ ਵਿੱਚ ਵੀ ਤੁਹਾਨੂੰ ਇਦਾਂ ਕਾਫੀ ਰੰਗ ਮਿਲ ਜਾਣੇ ਆ, ਦੁਪੱਟੇ ਨਾਲ ਦੇਣੇ ਆ। ਜੇ ਕੋਈ ਕਹਿੰਦਾ ਵੀ ਸਾਨੂੰ ਫੁੱਲ ਥੋੜੇ ਜਿਹੇ ਵੱਡੇ ਚਾਹੀਦੇ ਆ ਤੇ ਉਹਨਾਂ ਦੇ ਲਈ ਵੀ ਆ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਇਹ ਵੀ ਤੁਹਾਨੂੰ ਆਪਾਂ ਸਿਰਫ ਇੱਕ ਹਜ਼ਾਰ ਤੇ ਪਚਾਨਵੇਂ ਦੇ ਵਿੱਚ ਦੇਣਾ। ਦੇਖੋ ਇਦਾਂ ਦੇ ਸੋਹਣੇ ਸੋਹਣੇ ਰੰਗ ਵੀ ਸਾਡੇ ਕੋਲ ਕਾਫੀ ਆ ਚੁੱਕੇ ਆ, ਦੁਪੱਟੇ ਨਾਲ ਦੇ ਰਹੇ ਆ। ਬਾਈ ਸੌ ਪੱਚੀ ਸੌ ਦਾ ਸੂਟ ਬਾਜ਼ਾਰ 'ਚ, ਇੱਥੇ ਇੱਕ ਹਜ਼ਾਰ ਪਚਾਨਵੇਂ 'ਚ ਲੈ ਜਾਓ।
ਆ ਦੇਖੋ ਅੱਠ ਸੌ ਪਚਾਨਵੇਂ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਕੱਪੜਾ ਪੂਰਾ ਮੇਰਾ ਠੰਡਾ ਆ ਚੁੱਕਾ ਹੈਗਾ। ਦੇਖੋ ਕਿੰਨੇ ਕਿੰਨੇ ਸੋਹਣੇ, ਨਾਲ ਦੇਖੋ ਪਿਓਰ ਦੀ ਚੁੰਨੀ ਆ ਚੁੱਕੀ ਹੈਗੀ। ਅੱਠ ਸੌ ਪਚਾਨਵੇਂ ਤੁਹਾਡੇ ਤੇ ਵੱਡੀ ਆਫਰ ਲਾਤੀ, ਤੁਸੀਂ ਜਲਦੀ ਜਲਦੀ ਆ ਕੇ Wada Depot ਆਪਣੇ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਸੂਟ ਚਾਹੀਦਾ ਲੈ ਕੇ ਜਾ ਸਕਦੇ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ।
ਆਹ ਦੇਖੋ ਬਹੁਤ ਸੋਹਣਾ ਸੂਟ ਹੈਗਾ ਨਾ, ਸੂਟ ਦੇ ਉੱਤੇ ਕਿੰਨਾ ਸੋਹਣਾ ਵਰਕ ਹੈਗਾ ਤੇ ਨਾਲ ਹੁਣ ਤੁਸੀਂ ਦੁਪੱਟਾ ਚੈੱਕ ਕਰ ਲਓ। ਇਹ ਸੂਟ ਬਾਜ਼ਾਰ 'ਚ ਪੈਂਤੀ ਸੌ ਰੁਪਏ ਦਾ, ਬੱਤੀ ਸੌ ਰੁਪਏ ਦਾ, ਤਿੰਨ ਹਜ਼ਾਰ ਦਾ ਇਦਾਂ ਵਿਕਦਾ, ਪਰ Wada Depot ਨੇ ਸਿਰਫ ਚੌਦਾਂ ਸੌ ਪਚਾਨਵੇਂ 'ਚ ਕਰਤਾ, ਡਿਜ਼ਾਈਨਰ ਦੁਪੱਟੇ ਨਾਲ ਹੈਗੇ ਆ।
ਡਿਜ਼ਾਈਨ ਤੁਹਾਨੂੰ ਪ੍ਰਿੰਟ ਵੀ ਬਹੁਤ ਸੋਹਣੇ ਸੋਹਣੇ ਮਿਲਣੇ। ਦੇਖੋ ਕਿੰਨਾ ਪਿਆਰਾ ਫਰੰਟ ਆ ਗਿਆ ਤੇ ਨਾਲ ਦੇਖੋ ਬਾਟਮ ਕਿੰਨੀ ਪਿਆਰੀ ਆ ਚੁੱਕੀ ਹੈ ਵੀ। ਆਪਾਂ ਤੁਹਾਨੂੰ ਅੱਠ ਸੌ ਤੇ ਪਚਾਨਵੇਂ ਦੇਣਾ ਹੈਗਾ। ਚੁੰਨੀਆਂ ਨਾਲ ਬਹੁਤ ਸੋਹਣੀ ਸੋਹਣੀਆਂ ਆ ਚੁੱਕੀਆਂ ਨੇ, ਪਿਓਰ ਦੀਆਂ ਚੁੰਨੀਆਂ ਆ ਚੁੱਕੀਆਂ ਹੈਗੀਆਂ।
ਲਓ ਵੀ ਜਿਹੜੇ ਕਹਿੰਦੇ ਸਾਨੂੰ ਇਦਾਂ ਦੇ ਡਿਜ਼ਾਈਨ ਮਿਲਦੇ ਮੋਹਾਲੀ ਜਾ ਕੇ ਆ, ਚੰਡੀਗੜ੍ਹ ਜਾ ਕੇ ਮਿਲਦੇ ਆ, ਲੁਧਿਆਣੇ ਜਾ ਕੇ ਮਿਲਦੇ ਆ, ਉਹਨਾਂ ਲਈ ਵੀ ਬਹੁਤ ਸਾਰੇ ਫਾਇਦੇ। ਬੜਾ ਸੋਹਣਾ ਕੰਮ ਕੀਤਾ ਹੈਗਾ, ਕੱਪੜਾ ਬਾਹਲਾ ਹੀ ਸੋਹਣਾ ਆ, ਦੁਪੱਟਾ ਨਾਲ ਆ। ਰੇਟ ਇਹਦਾ ਹੈਗਾ ਸਿਰਫ ਤੇਰਾਂ ਸੌ ਪੰਜਾਹ। ਤੇਰਾਂ ਸੌ ਪੰਜਾਹ ਦੇ ਵਿੱਚ ਆ ਵੀ ਦੇ ਦੇਣਾ ਸੂਟ ਦਾ।
ਭਾਜੀ ਆਪਾਂ ਅੱਠ ਸੌ ਪਚਾਨਵੇਂ ਕਮਾਲ ਕਰੀ ਜਾਣੀ ਹੈਗੀ ਆ, ਠੀਕ ਆ।
ਅੱਛਾ,
ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਨਾਲ ਦੇਖੋ ਕਿੰਨੀ ਪਿਆਰੀ ਬਾਟਮ ਆ ਚੁੱਕੀ ਹੈਗੀ ਆ, ਤੇ ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈ, ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਲੈਸਾਂ ਲੱਗੀਆਂ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਇਹ ਤੁਹਾਨੂੰ ਵਿੱਚ ਇਹਦੇ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣਗੇ।
ਆਹ ਲਓ ਜੀ, ਇੱਕ ਹੋਰ ਤੁਹਾਨੂੰ ਤੇਰਾਂ ਸੌ ਪੰਜਾਹ ਚ, ਮਤਲਬ ਤੇਰਾਂ ਸੌ ਪੰਜਾਹ ਦੇ ਵਿੱਚ ਇਦਾਂ ਦੀਆਂ ਰੇਂਜਾਂ ਤੁਹਾਨੂੰ ਕਾਫੀ ਮਿਲ ਜਾਣੀਆਂ, ਜਿੰਨੇ ਮਰਜ਼ੀ। ਆਹ ਦੇਖੋ, ਡਿਜ਼ਾਈਨ ਡਿਜ਼ੂਨ ਤਾਂ ਸਾਡੇ ਕੋਲ ਕਾਫੀ ਮਿਲ ਜਾਣੇ ਆ, ਪ੍ਰਿੰਟ ਕਾਫੀ ਮਿਲ ਜਾਣੇ ਆ।
ਸੂਟ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ ਹੈਗੇ, ਧਾਗੇ ਦਾ ਕੰਮ ਕੀਤਾ, ਕਿੰਨਾ ਡੀਸੈਂਟ ਪੀਸ ਆ ਚੁੱਕਿਆ ਹੈਗਾ। ਇਹ ਸਿਰਫ ਆਪਾਂ ਇੱਕ ਹਜ਼ਾਰ ਤੇ ਪੰਜਾਹ ਰੁਪਏ ਵੀ ਦੇਣਾ ਹੈਗਾ।
ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣ ਆਉਣਾ ਤਾਂ ਵਾਕਈ ਮੈਂ ਬਾਰ-ਬਾਰ ਕਹਿ ਰਿਹਾ, ਫਾਇਦਾ ਬਹੁਤ ਆ। ਆਹ ਬਾਜ਼ਾਰ 'ਚ ਸੂਟ ਹੈਗਾ ਆ ਬੱਤੀ ਸੌ, ਚੌਂਤੀ ਸੌ, ਪੈਂਤੀ ਸੌ, ਠੀਕ ਆ, ਕੋਈ ਅਠਾਈ ਸੌ। ਆ ਦੁਪੱਟਾ ਕੱਲਾ ਹੀ ਲੈਣ ਜਾਣਾ ਤੇ ਚੌਦਾਂ ਪੰਦਰਾਂ ਸੌ ਦਾ ਕੱਲਾ ਦੁਪੱਟਾ ਮਿਲਦਾ ਆ। ਇੱਥੇ ਤੁਹਾਨੂੰ ਹੈਵੀ ਦੁਪੱਟਾ ਨਾਲ ਡਿਜ਼ਾਈਨਰ ਸੂਟ, ਫੋਟੋ ਵਾਲਾ ਪੀਸ ਆ, ਤੇ ਰੇਟ ਹੈਗਾ ਇਹਦਾ ਚੌਦਾਂ ਸੌ ਪਚਾਨਵੇਂ। ਚੌਦਾਂ ਸੌ ਪਚਾਨਵੇਂ 'ਚ ਸੂਟ ਵੀ ਦਿੱਤਾ, ਦੁਪੱਟਾ ਵੀ ਦਿੱਤਾ, ਲੈ ਜਾਓ ਤੁਸੀਂ।
ਆਹ ਦੇਖੋ ਸੂਟ ਕਿੰਨਾ ਸੋਹਣਾ ਆ ਚੁੱਕਾ, ਸਿਰਫ ਬਾਈ ਸੌ ਤੇ ਪੰਜਾਹ ਰੁਪਏ ਵਿੱਚ ਭਾਈ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ।
ਆਹ ਵੀ ਦੇਖ ਲਓ ਤੁਸੀਂ ਨਾ, ਬੜਾ ਸੋਹਣਾ ਕੰਮ ਹੈ ਬਾਈ। ਕੱਪੜਾ ਕਿਹੜਾ ਇਹ ਦੱਸੋ ਮਾੜਾ ਜਿਹਾ।
ਕੱਪੜਾ ਭਾਈ ਸਿਲਕ ਆ ਚੁੱਕਾ ਹੈਗਾ ਜੀ, ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ,
ਸਿਲਕ ਦਾ ਕੱਪੜਾ, ਨਾਲ ਦੁਪੱਟਾ ਵੀ ਦੇਖੋ, ਮਤਲਬ ਸੂਟਾਂ ਦੇ ਨਾਲ ਦੁਪੱਟਿਆਂ ਦੀ ਬੜੀ ਸੋਹਣੀ ਮੈਚਿੰਗ ਕੀਤੀ ਆ।
ਬਹੁਤ ਸੋਹਣੇ ਸੋਹਣੇ ਮੈਚਿੰਗ ਆ ਚੁੱਕੀ ਹੈ ਵੀ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ, ਕਲਰ ਦੇਖੋ ਕਿੰਨੇ ਸੋਹਣੇ ਆ ਚੁੱਕੇ ਆ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਸਿਰਫ ਉਨੱਤੀ ਸੌ ਤੇ ਪੰਜਾਹ ਰੁਪਏ ਵਿੱਚ। ਨਾ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ ਭਾਜੀ। ਵੀ ਦੇਖੋ ਸੂਟ ਕਿੰਨਾ ਪਿਆਰਾ, ਆਪਾਂ ਨਾ ਫਾਇਦੇ ਦੀ ਗੱਲ ਕੀਤੀ ਹੈਗੀ ਆ। ਆਹ ਦੇਖੋ ਐਮ ਆਰ ਪੀ ਭਾਜੀ ਇਹਦਾ ਕਿੰਨਾ ਹੈਗਾ ਆ? ਸੰਤਾਲੀ ਸੌ ਰੁਪਈਆ।
ਹਾਂਜੀ,
ਆਪਾਂ ਤੁਹਾਨੂੰ ਦੇਣਾ ਸਿਰਫ ਭਾਜੀ ਚੌਵੀ ਸੌ ਤੇ ਪੰਜਾਹ ਰੁਪਏ ਵਿੱਚ। ਇਹ ਬੜੇ ਫਾਇਦੇ ਹੁੰਦੇ ਇੱਥੇ।
ਹੂੰ ਲਓ ਵੀ, ਸ਼ਰਾਰੇ ਸੂਟਾਂ ਦੇ ਵਿੱਚ ਸਭ ਤੋਂ ਵੱਡਾ ਪਟਾਕਾ ਪਾਤਾ ਵੱਡਾ ਡੀਪੂ ਨੇ। ਆ ਰੇਟ ਜਿਹੜੇ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਦੂਰਬੀਨਾਂ ਲਾ ਲਾ ਕੇ, ਭਾਵੇਂ ਨਿਗਾਹ ਦੀਆਂ ਐਨਕਾਂ ਨੇੜੇ ਦੀਆਂ ਲਾ ਕੇ ਬਾਜ਼ਾਰ ਘੁੰਮ ਲਿਓ, ਸਾਰਾ ਇੰਡੀਆ ਘੁੰਮ ਲਿਓ, ਕਿਸੇ ਨੇ ਵੀ ਆਹ ਸ਼ਰਾਰਾ ਸੂਟ ਇੰਨਾ ਸਸਤਾ ਨਹੀਂ ਦੇਣਾ। ਬਾਜ਼ਾਰ 'ਚ ਤੁਸੀਂ ਜਾਓਗੇ ਤਿੰਨ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਵੱਡਾ ਡੀਪੂ ਨੇ ਕਰਤਾ ਅੱਠ ਸੌ ਪਚਾਨਵੇਂ 'ਚ। ਅੱਠ ਸੌ ਪਚਾਨਵੇਂ ਦੇ ਵਿੱਚ ਫਰੋਕ ਸੂਟ, ਸ਼ਰਾਰਾ ਸੂਟ ਦੇ ਰਹੇ ਆ, ਉਹ ਵੀ ਰੈਡੀਮੇਡ।
ਆ ਕਲਰ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਫਰੋਕ ਸਟਾਈਲ ਆ ਚੁੱਕੇ, ਬਹੁਤ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ। ਸਾਈਜ਼ ਤੁਹਾਨੂੰ ਇਹ ਚ ਨਾਰਮਲ ਹੈ, ਪਸੰਦ ਤੁਹਾਡੀ ਹੈਗੀ ਹੈ। ਸਿਰਫ ਅੱਠ ਸੌ ਪਚਾਨਵੇਂ ਚ ਯਾਰ, ਬਾਰਾਂ ਸੌ ਸਟਿਚਿੰਗ ਚੱਲਦੀ ਭਾਜੀ ਦੀ ਬਾਹਰ, ਅਸੀਂ ਸੀਤਾ ਸਲਾਈ ਅੱਠ ਸੌ ਪਚਾਨਵੇਂ ਦੇਣਾ ਹੈਗਾ ਇਹ।
ਇਹ ਤੇ ਦੇਖੋ ਕੰਮ ਕਿੰਨਾ ਹੋਇਆ ਹਨਾ, ਲੌਂਗ ਡਰੈਸ ਇਹਨੂੰ ਕਹਿ ਸਕਦੇ ਆ। ਨਾਲ ਆ ਪੂਰਾ ਸੈੱਟ ਹੈਗਾ ਆ, ਦੁਪੱਟਾ ਨਾਲ ਹੈਗਾ ਆ। ਇਹਦੇ ਉੱਤੇ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੈਗਾ। ਰੇਟ ਇਹਦਾ ਪੈਂਤੀ ਸੌ ਬਾਜ਼ਾਰ ਦੇ ਵਿੱਚ, ਵੱਡਾ ਡਿਪੂ ਨੇ ਕਰਤਾ ਤੇਰਾਂ ਸੌ। ਤੇਰਾਂ ਸੌ ਰੁਪਏ ਦੇ ਵਿੱਚ ਡਿਜ਼ਾਈਨਰ ਦੁਪੱਟਾ ਲਾ ਕੇ ਇਹ ਲੌਂਗ ਸੂਟ ਤੁਹਾਨੂੰ ਦੇ ਦਿੱਤਾ ਹੈਗਾ।
ਜੇ ਤੁਸੀਂ ਵਾਈਟ ਪਸੰਦ ਕਰਦੇ, ਵਾਈਟ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਲੌਂਗ ਸਟਾਈਲ ਆ ਚੁੱਕੇ ਹੈਗੇ ਆ, ਤੇ ਨਾਲ ਨੈਕ ਤੇ ਕਿੰਨਾ ਪਿਆਰਾ ਵਰਕ ਹੈਗਾ। ਇਹ ਚ ਕਲਰ ਤੁਹਾਨੂੰ ਵੱਖੋ ਮਿਲਣੇ ਹੈਗੇ ਆ, ਸਿਰਫ ਤੇਰਾਂ ਸੌ ਦੇਣਾ ਵੀ ਆਪਾਂ।
ਰੇਟ ਇਹਦਾ ਪੰਤਾਲੀ ਸੌ ਆ ਬਾਜ਼ਾਰ 'ਚ, ਪਰ ਇਹ ਵੀ ਤੇਰਾਂ ਸੌ 'ਚ ਰਹਿ ਜਾਓ। ਦੇਖੋ ਤੇਰਾਂ ਸੌ ਦੇ ਵਿੱਚ ਬਲੈਕ ਬਿਊਟੀ ਨਾਲ ਸ਼ਰਾਰਾ, ਉਹ ਵੀ ਡਿਜ਼ਾਈਨ ਕੀਤਾ ਹੋਇਆ, ਤੇਰਾਂ ਸੌ ਦੇ ਵਿੱਚ ਆਪਾਂ ਦੇ ਦੇਣਾ ਇਹ ਵੀ।
ਆਹ ਦੇਖੋ ਪੰਦਰਾਂ ਸੌ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ। ਮੇਰੇ ਕਲਰ ਦੇਖੋ ਕਿੰਨੇ ਪਿਆਰੇ ਆ ਚੁੱਕੇ, ਜੈਂਟਲੀ ਵਰਕ ਆ ਚੁੱਕਾ ਹੈਗਾ। ਤੇ ਆਪਾਂ ਸ਼ਰਾਰੇ ਦੀ ਗੱਲ ਕਰਨਾ, ਦੇਖੋ ਸ਼ਰਾਰਾ ਵਿਟੋਰੀ ਆ ਚੁੱਕਾ ਹੈਗਾ, ਪੂਰਾ ਹੈਵੀ ਦੇ ਵਿੱਚ ਆ ਚੁੱਕਿਆ, ਨਹੀਂ ਕਿ ਪਲੇਨ ਹੈਗਾ। ਚੁੰਨੀ ਦੀ ਗੱਲ ਕਰੀਏ, ਚੁੰਨੀ ਨਾਲ ਦੇਖੋ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਇਹ ਆਪਾਂ ਤੁਹਾਨੂੰ ਸੀਤਾ ਸਲਾਇਆ ਦੇਣਾ ਸਿਰਫ ਪੰਦਰਾਂ ਸੌ ਰੁਪਏ ਵਿੱਚ ਭਾਜੀ।
ਆਹ ਲਓ ਜੀ, ਫਰੰਟ ਚੈੱਕ ਕਰ ਲਓ ਪਹਿਲਾਂ, ਸ਼ੀਸ਼ਿਆਂ ਨਾਲ ਜੜਿਆ ਪਿਆ। ਆਹ ਕਰ ਲਓ ਚੈੱਕ ਬੈਕ। ਰੇਟ ਇਹਦਾ ਪਚਵੰਜਾ ਸੌ ਬਾਜ਼ਾਰ 'ਚ, ਪਰ ਸਾਡੇ ਕੋਲ ਲੈ ਜਾਓ ਅਠਾਰਾਂ ਸੌ 'ਚ। ਅਠਾਰਾਂ ਸੌ ਦੇ ਵਿੱਚ ਪੂਰਾ ਸੈੱਟ ਦੇ ਦੇਣਾ ਆ। ਛੇਤੀ ਆ ਜਾਓ, ਜਿਹੜਾ ਪਹਿਲਾਂ ਆ ਜਾਊਗਾ ਫਾਇਦਾ ਲੈ ਜਾਊ। ਜੇ ਤੁਸੀਂ ਪਿੱਛੇ ਰਹਿ ਗਏ ਤਾਂ ਮੁੜ ਕੇ ਸਾਨੂੰ ਕਿਉਂ ਨਾ ਭਾਈ ਵੀਡੀਓ ਤਾਂ ਕਹਿਤਾ ਸੀ ਪਰ ਮਿਲਿਆ ਨਹੀਂ। ਜੇ ਗੱਲ-ਗੁੱਲ ਕਰਨੀ ਹੋਈ, ਕੋਈ ਮਨ 'ਚ ਸਵਾਲ ਹੋਏ ਤਾਂ ਨੰਬਰ ਹੈਗਾ ਸਕਰੀਨ ਦੇ ਉੱਤੇ, ਫੋਨ ਕਰ ਲਿਓ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, Banga.